ਪੇਰ ਰਾਤ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਵਾ ਇਹ ਕੀ ਪੂਰਾ ਮਾਮਲਾ ਵਾ ਤੁਸੀਂ ਵੀ ਇੱਥੇ ਆ ਜਾਈ ਹੋਏ ਹੋ ਪੁਲਿਸ ਕਮਿਸ਼ਨਰ ਨਾਲ ਮੁਲਾਕਾਤ ਹੋਈ ਹੈ ਕੀ ਗੱਲਬਾਤ ਹੋਈ ਦੇਖੋ ਕਾਲਾਲਾ ਇਨਸੀਡੈਂਟ ਆਪਾਂ ਸਾਰੇ ਜਾਣਦੇ ਆਂ ਕਿ ਇੱਕ ਸ਼ਾਦੀ ਦੇ ਵਿੱਚ ਜਿਹੜੀਆਂ ਗੋਲੀਆਂ ਚਲੀਆਂ ਦੋ ਗਰੁੱਪਾਂ ਨੇ ਆਪਸ ਵਿੱਚ ਗੋਲੀਆਂ ਚਲਾਈਆਂ ਮਤਲਬ ਹਾਲਾਤ ਇਹ ਹੈ ਵੀ ਇੱਕ ਵਿਆਹ ਦੇ ਵਿੱਚ ਵੀ ਅਗਰ ਲੋਕ ਆਪਣੇ ਘਰੋਂ ਜਾ ਕੇ ਵਿਆਹ 'ਚ ਸ਼ਾਮਿਲ ਹੋ ਰਹੇ ਆ ਤੇ ਉਹਨਾਂ ਦੀ ਲਾਈਫ ਸਿਕਯੂਰ ਨਹੀਂ ਹੈ ਸੋ ਸਾਡੇ ਆ ਪਾਰੂਲ ਜੀ ਹੈ ਜਿਹੜੇ ਅਰ ਸੈਂਟਰ ਹਲਕੇ ਜੋ ਕਾਰਪੋਰੇਸ਼ਨ ਦੇ ਇਲੈਕਸ਼ਨ ਲੜੇ ਸੀ ਇਹਨਾਂ ਦੇ ਬ੍ਰਦਰ ਇਨ ਲਾ ਇਹਨਾਂ ਦੇ ਜੀਆਈ ਜਿਨ੍ਹਾਂ ਦੀ ਜਸਮੈਕਰ ਉਮਰ ਤੀ 32 ਸਾਲ ਹੋਣੀ ਹੈ ਹੀ ਇਜ਼ ਵੈਰੀ ਇਨੋਸੈਂਟ ਦੋ ਦੋ ਸਾਲ ਦੇ ਉਹਨਾਂ ਦੇ ਬੱਚੇ ਆ ਤੇ ਉਹ ਉੱਥੇ ਆਪਣਾ ਸ਼ਾਦੀ ਸ਼ਾਮਿਲ ਹੋ ਰਿਹਾ ਤੇ ਉਹਨਾਂ ਦੀ ਡੈਥ ਹੋ ਗਈ ਗੋਲੀ ਲੱਗੀ ਇੱਕ ਲੇਡੀ ਦੇ ਆ ਫੇਸ ਤੇ ਗੋਲੀ ਲੱਗੀ ਉਹਦਾ ਪੂਰਾ ਫੇਸ ਉਹਨਾਂ ਨੇ ਕੱਢਤਾ ਹੋਰ ਲੋਕਾਂ ਦੇ ਗੋਲੀਆਂ ਲੱਗੀਆਂ ਇਸੇ ਟੋਟਲ ਨੈਗਲੀਜੈਂਸੀ ਔਰ ਇਹ ਮਤਲਬ ਮਾੜਾ ਲਾਇਨ ਰੋਡ ਦੀ ਪੋਜੀਸ਼ਨ ਹੈ ਪੂਰੇ ਪੰਜਾਬ ਦੇ ਵਿੱਚ ਔਰ ਅਸੀਂ ਅਸੀਂ ਡਿਮਾਂਡ ਕਰਨਾ ਹੈ ਕੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਦੋਸ਼ੀਆਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਸਰ ਜਿਹੜੇ આરોપી ਨੇ ਇਹ ਜਿਹਦੀ ਸਰਕਾਰਾਂ ਦੀ ਉਹਦੇ ਜਾ ਕੇ ਉਹਦੇ ਪਾਂਲੇ ਚ ਪੈ ਜਾਂਦੇ ਆ ਕਿਤਨਾ ਕਿਤੇ ਇਹ ਨਹੀਂ ਰਾਜਨੀਤੀ ਨੂੰ ਵੀ ਗੰਦਾ ਕੀਤਾ ਜਾ ਰਿਹਾ ਹਾਂ ਬਿਲਕੁਲ ਸਹੀ ਸਵਾਲ ਹੈ ਅਸੀਂ ਆਲਰੇਡੀ ਸਾਰੇ ਅਸੀਂ ਜਿੰਨੇ ਵੀ ਅਸੀਂ ਲੋਕ ਖੜੇ ਆ ਅਸੀਂ ਕਾਂਗਰਸ ਪਾਰਟੀ ਦੀ ਨੁਮਾਇੰਦੀ ਕਰ ਰਹੇ ਹਾਂ ਮੈਂ ਅੱਜ ਤੁਹਾਨੂੰ ਇੱਕ ਪ੍ਰੋਮਿਸ ਕਰਦਾ ਕਿ ਪਰਮਾਤਮਾ ਕਰੇ ਵਾਹਿਗੁਰੂ ਕਰੇ ਕਿ 2027 ਜਦੋਂ ਅਸੀਂ ਲੋਕ ਆਵਾਂਗੇ ਤੇ ਤੁਹਾਨੂੰ ਇਹ ਚੀਜ਼ ਦੇਖਣ ਨੂੰ ਨਹੀਂ ਮਿਲੇਗੀ। that is our promise। ਸਰਬਾਰ ਸਾਹਿਬ ਲਗਾਤਾਰ ਕਿੰਨਾ ਮਾਬਦਰੀਆਂ ਨੇ 22 ਤਰੀਕ ਦੀ ਘਟਨਾ ਹਿਆਤ ਰਜੈਂਸੀ ਦੇ ਬਾਹਰ ਗਲ ਤੋਂ ਇਸੇ ਤਰੀਕੇ ਵਿਆਹ ਸਮਾਗਮ ਤੋਂ ਖਾਨ ਦਾ ਲੁੱਟੇਰੇ ਤੇ ਹੁਣ ਇਹ ਘਟਨਾ ਵਾਪਰ ਜਾਂਦੀ ਹੈ। ਦੇਖੋ ਜੇਮਾਵਾਰੀ ਕਿਦੀ ਹੈ ਸਰਕਾਰਾਂ ਦੀ। ਪ੍ਰਸ਼ਾਸਨ ਕਿਹਨਾਂ ਦੇ ਅੰਦਰ ਆ ਉਹਨਾਂ ਦੇ ਅੰਦਰ। ਔਰ ਹਰ ਸਮੇਂ اپੋਜੀਸ਼ਨ ਇੱਕ ਰੋਲਾ ਪਾਉਂਦੀ ਹੈ ਵੀ ਕਾਨੂੰਨ ਵਿਵਸਥਾ ਦੀ ਹਾਲਤ ਬਹੁਤੀ ਵਧੀਆ ਨਹੀਂ ਹੈ। ਅੱਡੋ ਦੇ ਬਾਵਜੂਦ ਇਹਨਾਂ ਕੋਲ ਕੰਟਰੋਲ ਨਹੀਂ ਹੋ ਰਿਹਾ। ਸੋ ਅੱਜ ਇੱਕ ਇਨੋਸੈਂਟ ਬੰਦਾ ਔਰ ਇੱਕ ਇਨੋਸੈਂਟ ਲੇਡੀ ਮੈਨੂੰ ਨਹੀਂ ਲੱਗਦਾ ਕਿ ਬਾਕੀ ਜਿਨ੍ਹਾਂ ਦੇ ਕੋਈ ਗੋਲੀਆਂ ਲੱਗੀਆਂ ਹਨ ਅਗਰ ਕੋਈ ਜ਼ਿਆਦਾ ਬੈਡਲੀ ਵੌਂਡਡ ਹੈ ਬੁਰੀ ਤਰ੍ਹਾਂ ਕਾਇਲ ਹੋ ਗਿਆ ਤੇ ਉਹਦਾ ਵੀ ਸਰੀਰ ਦਾ ਕੋਈ ਨਾ ਕੋਈ ਪਾਰਟ ਨਕਾਰਾ ਹੋ ਸਕਦਾ ਤੇ ਉਹਨਾਂ ਦਾ ਕਸੂਰ ਕੀ ਹੈ ਤੁਸੀਂ ਵੀ ਉਸ ਵਿਆਹ ਚ ਜਾ ਸਕਦੇ ਹੋ ਕਿਸੇ ਵਿਆਹ ਚ ਅਸੀਂ ਲੋਕ ਵੀ ਮੈਂ ਵੀ ਉਹਦਾ 파ਰਟ ਸੀਗਾ 9:12 ਵਜੇ ਕੋ ਉਸ ਵਿਆਹ ਚੋਂ ਮੈਂ ਨਿਕਲ ਕੇ ਆ ਰਹੇ ਹਾਂ ਲੁਧਿਆਣੇ ਦੇ ਸਾਰੇ ਮੌਜੂਦਾ ਆਮ ਆਦਮੀ ਪਾਰਟੀ ਦੇ ਐਮਐਲਏ ਉਸ ਵਿਆਹ ਚ ਸੀਗੇ ਸ਼ਾਮਿਲ ਲੇਕਿਨ ਹਾਲਾਤ ਇਹੋ ਜਿਹੇ ਅੱਜ ਵੀ ਵਿਆਹ ਤੇ ਜਾਣਵੇਂ ਲੋਕਾਂ ਨੂੰ ਨਹੀਂ ਬਖਸ਼ਿਆ ਜਾ ਰਿਹਾ ਬਾਹਰ ਤਾਂ ਜੋ ਹੋਣਾ ਹੋਣਾ ਉਹਦੇ ਅੰਦਰ ਵੀ ਇਹ ਇਹੋ ਜਿਹੇ ਹਾਲਾਤ ਹੈ ਸੋ ਅਸੀਂ ਸਾਡੇ ਕਿਉਂਕਿ ਛੋਟਾ ਭਰਾ ਵੈ بڑا ਵੱਡਾ ਦੁੱਖ ਹੈ ਮਤਲਬ ਸਾਡੀ ਛੋਟੀ ਭੈਣ ਹੈ ਜਿਸ ਦਾ بڑا ਹਜੇ ਚ ਉਮਰ ਛੋਟੀ ਸੀ ਬੱਚੇ ਛੋਟੇ ਹੈ ਉਹਦਾ ਸਿਰ ਤੋਂ ਸਾਇਆ ਚੱਕਿਆ ਗਿਆ ਅਸੀਂ ਇਨਸਾਫ ਮੰਗਦੇ ਸਾਨੂੰ ਤਾਂ ਇਹ ਵਿਸ਼ਵਾਸ ਹੁੰਦਾ ਹੈ ਦੁਆਇ ਵੀ ਜਲਦੀ ਜਿਹੜਾ ਵੈ ਤੁਹਾਨੂੰ ਇਨਸਾਫ ਹੀ ਮਿਲੇਗਾ ਕਾਨੂੰਨ ਆਪਣਾ ਕੰਮ ਕਰੇਗਾ ਤ ਤਰ੍ਹਾਂ 80 ਦਿਨਾਂ ਨੇ ਗੋਲੀਆਂ ਚਲਾਈਆਂ ਪਤਾ ਲੱਗਾ ਕਿ ਆਪਸ ਤੇ ਉਹਨਾਂ ਦੀ ਰੰਜਿਸ਼ ਤਾਂ ਸੀਗੀ ਆਪਸੇ ਇੱਕ ਦੂਜੇ ਨਾਲ ਵੈਰੀ ਸੀਗੇ ਉਹ ਫਿਰ ਵੈਪਨ ਇੰਨੇ ਆਏ ਪਈ ਹੈ ਸ਼ਹਿਰ ਚ ਇੰਨੇ ਰੂਡ ਫਾਇਰ ਹੋਇਆ ਦੇਖੋ ਜਿਹੜਾ ਪੈਲਸ ਹੈ ਹਨਾ ਉਹ ਹਿਊਜ ਅਮਾਉਂਟ ਚਾਰਜ ਕਰਦੇ ਆ 20 30 40 50 ਲੱਖ ਇੱਕ ਬਿਆਦ ਉਹ ਚਾਰਜ ਕਰਦੇ ਆ ਇਹ ਰਿਸਪੌਂਸਿਬਿਲਟੀ ਉਹਨਾਂ ਦੇ ਵੀ ਬੰਦੀ ਹੈ ਕਿ ਵੈਪਨ ਵਾਲਾ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ ਉਹਨਾਂ ਕੋਲ ਬਾਉਂਸਰ ਹੈ ਹਨਾ ਉਹ ਕੰਟਰੋਲ ਕਰਨਾ ਚਾਹੀਦਾ ਦੇ ਆਰ ਆਲਸੋ ਰਿਸਪੌਂਸਿਬਲ ਹੁਣ ਜਿਨ੍ਹਾਂ ਦੀ ਸ਼ਾਦੀ ਹੈ ਮੰਨ ਲਓ ਚਲੋ ਅਸੀਂ ਵੀ ਇਨਵਾਈਟਡ ਸੀਗੇ ਮੈਂ ਨਹੀਂ ਕਹਿੰਦਾ ਵੀ ਉਹ ਕੋਈ ਕਸੂਰਵਾਰ ਹੈ ਬਟ ਇੱਕ ਚੀਜ਼ ਉਹਨੂੰ ਉਹਨਾਂ ਨੂੰ ਵੀ ਸੋਚਣੀ ਚਾਹੀਦੀ ਹੈ ਕਿ ਅਗਰ ਦੋ ਲੋਕਾਂ ਦੀ ਆਪਸ ਵਿੱਚ ਨਹੀਂ ਬੰਦ ਤੇ ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਹੈ ਇਹੋ ਜਿਹੀ ਹੈ ਤੇ ਡੋਨਟ ਇਨਵਾਈਟ them ਤੁਸੀਂ ਇੱਕ ਨੂੰ ਬੁਲਾ ਲਓ ਇੱਕ ਨੂੰ ਕਿਸੇ ਹੋਰ ਫੰਕਸ਼ਨ ਤੇ ਬੁਲਾ ਲਓ ਸੋ ਇਹ ਜਿਹੜੇ ਹਾਲਾਤ ਹੈ ਇਹ ਮਤਲਬ ਬਣ ਗਏ ਬਟ ਹੋਇਆ ਬੜਾ ਮੰਤਪਗਿਆ ਜਿਨ੍ਹਾਂ ਦੇ ਘਰ ਚੋਂ ਜੀ ਚਲਾ ਗਿਆ ਠੀਕ ਹੈ ਨਾ ਉਹਨਾਂ ਦਾ ਤਾਂ ਵਾਪਸ ਨਹੀਂ ਆਣਾ ਇਨੇ ਇਨੇ ਕਈ ਲੀਡਰ ਵੀ ਉੱਥੇ ਸੀ ਉਹਨਾਂ ਦੇ ਸਾਹਮਣੇ ਸਾਰੇ ਸਾਰੇ 올 올ਵਰ देयर ਕਹਿੰਦੇ ਮੈਨੂੰ ਭੱਜੇ ਲੀਡਰਾਂ ਨੂੰ ਛੱਡ ਦੇ ਬਿਲਕੁਲ ਸਹੀ ਕਹਿ ਰਹੇ ਹੋ ਬਿਲਕੁਲ ਸਹੀ ਕਹਿ ਰਹੇ ਹੋ ਇਵਨ ਮੌਕੇ ਦੇ